ਤਾਂ ਇੱਕ ਜੀਵਨ ਜਾਂਚ ਆ, ਅਸੀਂ ਤਾਂ ਉਹਨੂੰ ਜਿਉਣ ਦੀਆਂ ਹਾਲਤਾਂ ਨੂੰ ਦੱਸਦੇ ਹਾਂ ਵੀ ਆਪਣੀ ਸੋਹਣੀ ਦੇ ਆਪ ਮਾਲਕ ਬਣੋ। ਹੱਥਾਂ ਤੇ ਮੱਥੇ ਦੀਆਂ ਲਕੀਰਾਂ 'ਚ ਕੁਝ ਨਹੀਂ ਲਿਖਿਆ, ਕਿਸਮਤ ਦੇ ਅਸੀਂ ਝਮੇਲੇ 'ਚ ਨਹੀਂ ਉਹਨੂੰ ਪਾਉਂਦੇ। ਕੋਈ ਵੀ ਬੰਦਾ ਤੇਈ ਸ਼ਰਤਾਂ ਰੱਖੀਆਂ ਆ।
ਉਹ ਪੰਜ ਲੱਖ ਦਾ ਇਨਾਮ ਕੀ ਚੀਜ਼ ਹੈ? ਤੇਈ ਸ਼ਰਤਾਂ।
ਹਾਂ, ਸੁਸਾਇਟੀ ਦੀਆਂ ਤੇਈ ਸ਼ਰਤਾਂ ਰੱਖੀਆਂ।
ਤਰਕਸ਼ੀਲ ਸੁਸਾਇਟੀ ਪੰਜਾਬ ਦੇ ਜੋਗਿੰਦਰ ਕੁੱਲੇਵਾਲ ਜੀ, ਜੋ ਕਿ ਸੱਭਿਆਚਾਰਕ ਵਿਭਾਗ ਤੋਂ ਪੰਜਾਬ ਦੇ ਪ੍ਰਮੁੱਖ ਨੇ, ਅੱਜ ਗੜ੍ਹਸ਼ੰਕਰ ਤਰਕਸ਼ੀਲ ਵੈਨ ਨਾਲ ਪਹੁੰਚੇ ਨੇ, ਜਿਹਦੇ ਵਿੱਚ ਕਿ ਸਾਹਿਤ ਜੋ ਤਰਕ ਤੇ ਆਧਾਰਿਤ ਸਾਹਿਤ ਹੈ ਇਹਨਾਂ ਦੀ ਸੁਸਾਇਟੀ ਵੱਲੋਂ ਔਰ ਪੰਜਾਬ ਦੇ ਉਹਨਾਂ ਰਾਈਟਰਾਂ ਵੱਲੋਂ ਜਿਹੜੇ ਕਿ ਤਰਕ ਦੇ ਆਧਾਰ ਤੇ ਲੋਕਾਂ ਨੂੰ ਤਰਕਸ਼ੀਲ ਸੋਚ ਤੇ ਵਿਗਿਆਨਕ ਸੋਚ ਦਾ ਹੋਕਾ ਦਿੰਦੇ ਆ ਤੇ ਉਧਰਲੇ ਪਾਸੇ ਨੂੰ ਜੋੜਦੇ ਆ, ਵਹਿਮਾਂ ਭਰਮਾਂ ਚੋਂ ਬਾਹਰ ਕੱਢਦੇ ਆ। ਇਹੋ ਜਿਹੇ ਸਾਹਿਤ ਦੀ ਵੈਨ ਲੈ ਕੇ ਕੁੱਲੇਵਾਲ ਜੋਗਿੰਦਰ ਕੁੱਲੇਵਾਲ ਜੀ ਸਾਡੇ ਵਿੱਚ ਆਏ ਆ। ਸਵਾਗਤ ਆ ਸਭ ਤੋਂ ਪਹਿਲਾਂ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ ਵੀ, ਨਿਊਜ਼ ਦਾ ਪ੍ਰਕਾਸ਼ਿਤ ਕਰਨ ਦੇ ਲਈ ਚੈਨਲ ਦਾ ਧੰਨਵਾਦ ਆ।
ਤੇ ਗੱਲ ਇਹ ਹੈ ਕਿ ਅੱਜ ਜਿਹੜੀ ਇਹ ਵੈਨ ਆ, ਕਿਹੜਾ ਕਿਹੜਾ ਏਰੀਆ ਕਵਰ ਕਰ ਰਹੀ ਜੀ?
ਤਰਕਸ਼ੀਲ ਸਾਹਿਤ ਦੀ ਵੈਨ ਜਿਹੜੀ ਆ ਉਹ ਵੱਖ-ਵੱਖ ਜ਼ੋਨਾਂ 'ਚੋਂ ਪੰਜਾਬ 'ਚੋਂ ਹੁੰਦੀ ਹੋਈ ਸਾਡੇ ਨਵਾਂ ਸ਼ਹਿਰ ਜ਼ੋਨ 'ਚ ਪਹੁੰਚੀ ਸੀ। ਨਵਾਂ ਸ਼ਹਿਰ ਤੋਂ ਸਾਡੇ ਇਕਾਈ ਗੜ੍ਹਸ਼ੰਕਰ ਦੇ ਵਿੱਚ ਘੁੰਮ ਰਹੀ ਆ ਤੇ ਵੱਖ-ਵੱਖ ਸਕੂਲਾਂ, ਕਾਲਜਾਂ, ਵਿੱਦਿਅਕ ਅਦਾਰਿਆਂ ਦੇ ਵਿੱਚ ਜਾਂਦੇ ਆ। ਉੱਥੇ ਭਰਵਾਂ ਹੁੰਗਾਰਾ ਵਿਦਿਆਰਥੀਆਂ ਵੱਲੋਂ ਮਿਲ ਰਿਹਾ, ਅਧਿਆਪਕਾਂ ਵੱਲੋਂ ਮਿਲ ਰਿਹਾ, ਜਨਤਕ ਥਾਵਾਂ ਤੇ ਜਾਂਦੇ।
ਜਿਹੜਾ ਸਾਹਿਤ ਹੈ ਇਹਦੇ ਵਿੱਚ ਨਿਰੋਲ ਤਰਕ ਤੇ ਆਧਾਰਿਤ ਹੀ ਹੈ,
ਲਾ ਇਹਦੇ 'ਚ ਸਾਰਾ ਵਿਗਿਆਨਕ ਸੋਚ ਨੂੰ ਸਮਰਪਿਤ ਆ, ਤਰਕ ਨਾਲ ਸੋਚ ਨੂੰ ਸਮਰਪਿਤ ਆ।
ਵਿਗਿਆਨਕ ਸੋਚ ਵਾਲਾ। ਠੀਕ ਹੈ ਜੀ। ਤੇ ਗੱਲ ਕੀਤੀ ਜਾਵੇ ਕਿ ਜਿਹੜਾ ਆਪਾਂ ਗੜ੍ਹਸ਼ੰਕਰ ਦੀ ਗੱਲ ਕਰੀਏ, ਮਤਲਬ ਅੱਜ ਇਹ ਜਿਹੜੀ ਵੈਨ ਆ ਜਾਂ ਕੱਲ ਪਰਸੋਂ ਜੋ ਵੀ ਪੰਦਰਾਂ ਦਸ ਪੰਦਰਾਂ ਦਿਨ ਰਹਿਣੀ ਆ, ਇਹ ਜ਼ਿਲ੍ਹਾ ਨਵਾਂ ਸ਼ਹਿਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਚ ਰਹੇਗੀ ਜਾਂ ਜ਼ੋਨ ਆ, ਕੀ ਸਿਸਟਮ ਤੁਹਾਡੇ?
ਸਾਡਾ ਤਰਕਸ਼ੀਲ ਸੁਸਾਇਟੀ ਜਿਹੜੀ ਪੰਜਾਬ ਦੇ ਵਿੱਚ ਵੱਖ-ਵੱਖ ਜ਼ੋਨਾਂ 'ਚ ਵੰਡੀ ਹੋ ਆ ਤੇ ਜ਼ੋਨਾਂ ਦੇ ਅਧੀਨ ਆਉਂਦੀਆਂ ਇਕਾਈਆਂ, ਜਿੱਦਾਂ ਬੰਗਾ, ਨਵਾਂ ਸ਼ਹਿਰ, ਗੜ੍ਹਸ਼ੰਕਰ, ਇਹ ਜ਼ੋਨ ਨਵਾਂ ਸ਼ਹਿਰ ਦੇ ਅੰਦਰ ਪੈਂਦੀ ਆ ਤੇ ਨਵਾਂ ਸ਼ਹਿਰ ਦੀਆਂ ਵੱਖ-ਵੱਖ ਇਕਾਈਆਂ 'ਚ ਇਹਨੇ ਜਾਣਾ।
ਇਹ ਜ਼ੋਨ ਕਿਹੜੇ? ਇਹ ਜ਼ੋਨ ਜ਼ੋਨ ਨਵਾਂ ਸ਼ਹਿਰ ਚ ਆ।
ਜਿੱਦਾਂ ਅੱਜ ਗੜ੍ਹਸ਼ੰਕਰ ਆ, ਕੱਲ੍ਹ ਨੂੰ ਨਵੇਂ ਸ਼ਹਿਰ ਦੇ ਕਿਸੇ ਇਲਾਕੇ 'ਚ ਹੋ ਸਕਦੀ ਆ। ਵੱਖ-ਵੱਖ ਥਾਵਾਂ 'ਚ ਘੁੰਮ ਕੇ ਜਿੱਥੇ ਜਿੱਥੇ ਦੀ ਬੁਕਿੰਗ ਆ ਉੱਥੇ ਉੱਥੇ ਜਾਣਾ ਹੈ ਘੁੰਮ ਕੇ।
ਜੇ ਗੱਲ ਕੀਤੀ ਜਾਵੇ ਤਰਕਸ਼ੀਲ ਸੁਸਾਇਟੀ ਤੇ ਤਾਂ ਕਿੰਨੇ ਕਿਹੜੇ ਸੰਨ ਤੋਂ ਮਤਲਬ ਸੰਸਥਾ ਕੰਮ ਕਰ ਰਹੀ ਹੈ?
ਤਰਕਸ਼ੀਲ ਸੁਸਾਇਟੀ ਉੱਨੀ ਸੌ ਚੁਰਾਸੀ ਤੋਂ ਐਕਟਿਵ ਆ, ਕੰਮ ਕਰਦੀ ਆ, ਹੋਂਦ 'ਚ ਆਈ ਆ। ਉਸ ਤੋਂ ਬਾਅਦ ਲਗਾਤਾਰ ਕਾਰਜਸ਼ੀਲ ਆ ਤੇ ਪਹਿਲਾਂ ਜਿਹੜੇ ਲਗਾਤਾਰ ਸੈਮੀਨਾਰ, ਨਾਟਕ ਮੇਲੇ ਤੇ ਹੋਰ ਪ੍ਰੋਗਰਾਮ ਜਿਹੜੇ ਸਮੇਂ-ਸਮੇਂ ਸਿਰ ਸੁਸਾਇਟੀ ਕਰਦੀ ਰਹੀ ਆ।
ਚਾਲੀ ਸਾਲ ਦੇ ਸਫ਼ਰ ਦੇ ਵਿੱਚ ਤੁਸੀਂ ਮੁੱਢ ਤੋਂ ਜੁੜੇ ਹੋ ਤੇ ਕੀ ਲੱਗਦਾ ਪੰਜਾਬ ਵਿੱਚ ਲੋਕਾਂ ਦੀ ਕੋਈ ਸੋਚ ਜਾਂ ਕੁਝ ਬਦਲਾਅ ਆਇਆ?
ਜੇ ਆਪਾਂ ਪਿਛਲਾ ਦੇਖੀਏ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਬਹੁਤ ਸਾਰਾ ਤਬਦੀਲੀ ਆਈ ਆ ਲੋਕਾਂ ਦੇ ਸੋਚ ਦੇ ਵਿੱਚ। ਬਹੁਤ ਪਹਿਲਾਂ ਅਸੀਂ ਦੇਖਦੇ ਸੀ ਵੀ ਥੋੜ੍ਹੀ ਮਾਤਰਾ 'ਚ ਲੋਕ ਸਾਡੇ ਪ੍ਰੋਗਰਾਮਾਂ 'ਚ ਹੁੰਦੇ ਸੀਗੇ, ਹੁਣ ਵੱਡੀ ਗਿਣਤੀ 'ਚ ਜਿਹੜਾ ਭਰਵਾਂ ਇਕੱਠ ਹੁੰਦਾ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆ ਕੇ ਸਾਡੇ ਪ੍ਰੋਗਰਾਮਾਂ 'ਚ ਸ਼ਮੂਲੀਅਤ ਕਰਦੇ ਆ, ਸਾਹਿਤ ਪੜ੍ਹਦੇ ਆ। ਪਹਿਲਾਂ ਮੁੱਢਲੀ ਕਿਤਾਬ ਇੱਕ ਸੀਗੀ ਦੇਵਪੁਰ ਛਾਰ ਕੇ ਪੜ੍ਹੀ, ਉਸ ਤੋਂ ਬਾਅਦ ਜਿਹੜਾ ਸਾਹਿਤ ਆ ਉਹ ਵੱਡੀ ਮਾਤਰਾ ਦੇ ਵਿੱਚ ਸਾਡਾ ਜਿਹੜਾ ਛਪਿਆ ਤੇ ਉਹ ਲੋਕਾਂ ਤੱਕ ਪਹੁੰਚ ਰਿਹਾ ਹੈ।
ਹੂੰ ਜਦੋਂ ਲੋਕ ਪਿੱਛੇ ਜੇ ਗੱਲ ਕਰੀਏ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਤਾਂ ਟੋਣੇ ਟਾਣੇ ਆਮ ਹੀ ਹੁੰਦੇ ਸੀਗੇ ਕਿ ਟੋਣਾ ਕਰਤਾ, ਚੌਂਕ 'ਚ ਕਰਤਾ, ਇੱਧਰ ਕਰਤਾ, ਕਦੇ ਜੁੱਤੀਆਂ ਡਾਂਦੇ ਕੁਛ ਕਰਤਾ। ਕੀ ਉਹੋ ਜਿਹੀ ਸੋਚ ਬਿਰਤੀ ਨੂੰ, ਲੋਕਾਂ ਦੀ ਸੋਚ ਨੂੰ ਕੁਛ ਠੱਲ ਪਈ ਹੈ ਜਾਂ ਸਟਿਲ ਕੰਟੀਨਿਊ ਏਦਾਂ ਹੀ ਚੱਲ ਰਿਹਾ?
ਨਹੀਂ, ਲੋਕਾਂ 'ਚ ਫਰਕ ਪਿਆ, ਬਹੁਤ ਵੱਡੀ ਗਿਣਤੀ 'ਚ ਲੋਕ ਘਟੇ ਆ। ਜਿਹੜਾ ਅੱਜ ਵੀ ਪਿਛਾਂਹ ਪਿੱਛੋਂ ਸੋਚ ਦਾ ਮਾਲਕ ਹੈ ਬੰਦਾ ਜਾਂ ਆਪਣੇ ਆਪ ਨੂੰ ਉਹਦੀ ਮਾਨਸਿਕ ਸੰਤੁਸ਼ਟੀ ਲਈ ਕੋਈ ਉਹਨੂੰ ਜਿੱਦਾਂ ਵੀ ਵਹਿਮ ਭਰਮ 'ਚ ਪਾ ਕੇ ਦੱਸ ਦਿੰਦਾ ਹੈ, ਜੇ ਕੋਈ ਕਰ ਰਿਹਾ ਹੈ ਤਾਂ ਲੋਕਾਂ ਨੇ ਅੱਜ ਕੱਲ੍ਹ ਸਮਾਨ ਜਿਹੜਾ ਉਹ ਨਹਿਰਾਂ ਦੇ ਵਿੱਚ ਜਾਂ ਦਰਿਆਵਾਂ ਦੇ ਵਿੱਚ ਚੰਗੇ ਪਾਣੀ ਨੂੰ ਜਿਹੜਾ ਉਹ ਪ੍ਰਦੂਸ਼ਣ ਫੈਲਾਉਣ ਦੇ ਵਿੱਚ ਕੰਮ ਕਰ ਰਹੇ ਆ, ਉੱਥੇ ਸੁੱਟ ਦਿੰਦੇ ਆ। ਉਹਨਾਂ ਅਸੀਂ ਲੋਕਾਂ ਨੂੰ ਅਸੀਂ ਤਾਂ ਕਹਿੰਦੇ ਵੀ ਇਹ ਕੰਮ ਜਿਹੜਾ ਅੰਧ ਵਿਸ਼ਵਾਸੀ ਆ ਜਾਂ ਗੈਰ ਵਿਗਿਆਨਕ ਆ, ਜਿਹਦੇ ਨਾਲ ਕਿਸੇ ਦਾ ਫਿਜ਼ੀਕਲੀ ਸਰੀਰਕ ਤੌਰ ਤੇ ਕੋਈ ਠੀਕ ਨਹੀਂ ਹੋਣਾ, ਜੇ ਕਿਸੇ ਦਾ ਕੋਈ ਸਰੀਰਕ ਦੁੱਖ ਜੁੜਿਆ ਆ, ਉਹਨੂੰ ਅਗਲਾ ਕਹਿੰਦਾ ਵੀ ਤੂੰ ਆਹ ਚੀਜ਼ਾਂ ਰਲਾ ਕੇ ਸਮਾਨ ਉੱਥੇ ਚੁਰਾਹੇ 'ਚ ਰੱਖਿਆ ਜਾਂ ਪਾਣੀ ਸਿੱਟਿਆ, ਉਹਦੇ ਨਾਲ ਜਾਂ ਠੀਕ ਹੀ ਨਹੀਂ ਹੋਣਾ, ਗੈਰ ਵਿਗਿਆਨਕ ਗੱਲ ਹੈ।
ਗੱਲ
ਉਹਦੇ ਲਈ ਆਪਾਂ ਸੁਚੇਤ ਕਰਦੇ ਹਾਂ, ਪ੍ਰਚਾਰ ਕਰ ਸਕਦੇ ਹਾਂ, ਸਮਝਾਉਂਦੇ ਹਾਂ ਤੇ ਲੋਕਾਂ ਨੂੰ ਕਹਿੰਦੇ ਵੀ ਇਹੋ ਜਿਹੇ ਜਿਹੜੇ ਕੰਮ ਲੋਕ ਕਰਦੇ ਉਹ ਨਾ ਕਰਨ, ਆਪਣੀ ਸਮਝ ਨੂੰ ਵਿਗਿਆਨਕ ਸੋਚ ਦੇ ਨਾਲ ਸੋਚ ਕੇ ਉਹ ਮਹਿਸੂਸ ਕਰਨ, ਡਾਕਟਰੀ ਇਲਾਜ ਕਰਾਉਣ, ਠੀਕ ਪਾਸੇ ਜਾਣ।
ਹੂੰ ਜੇ ਸਾਹਿਤ ਦੀ ਗੱਲ ਕੀਤੀ ਜਾਵੇ ਤਾਂ ਤਰਕਸ਼ੀਲ ਸੁਸਾਇਟੀ ਦੀਆਂ ਆਪਣੀਆਂ ਪ੍ਰਕਾਸ਼ਿਤ ਕੀਤੀਆਂ ਕਿਤਾਬਾਂ ਜਾਂ ਇਹੋ ਜਿਹੇ ਮਤਲਬ ਰਾਈਟਰ ਜਿਨ੍ਹਾਂ ਦੀਆਂ ਸੋਚ ਤੁਹਾਡੀ ਸੋਚ ਨਾਲ, ਸੰਸਥਾ ਨਾਲ ਜੁੜਦੀ ਆ, ਉਹਨਾਂ 'ਚ ਕੋਈ ਦੋ ਚਾਰ ਪੰਜ ਕਿਤਾਬਾਂ ਦੇ ਇਹੋ ਜਿਹੇ ਨਾਮ ਦੱਸੋ ਜਿਹਨਾਂ ਨੇ ਜਿਹਨਾਂ ਨੂੰ ਪੜ੍ਹਨ ਦਾ ਸ਼ੌਕ ਹੈ ਨਹੀਂ, ਪਰ ਜੇ ਉਹ ਇਹੋ ਜਿਹੀਆਂ ਪੜ੍ਹ ਲੈਣ ਤਾਂ ਸ਼ਾਇਦ ਇੱਧਰ ਨੂੰ ਹੋਰ ਤੁਰ ਪੈਣ ਤਾਂ ਉਹਨਾਂ ਦੀ ਸੋਚ ਬਦਲ ਜਾਵੇ।
ਕਿਤਾਬਾਂ ਸਾਰੀਆਂ ਸਾਡੀਆਂ ਤਾਂ ਪੜ੍ਹਨ ਵਾਲੀਆਂ ਹੀ ਆ, ਕੋਈ ਵੀ ਕਿਤਾਬ ਇੱਦਾਂ ਦੀ ਹੈ ਨਹੀਂ ਜਿਹੜੀ ਗੈਰ ਪਾਸੇ ਲਿਜਾਂਦੀ ਹੋਵੇ, ਪਰ ਉਹਨਾਂ ਵਿੱਚ ਜਿੱਦਾਂ ਦੇਵਪੁਰ ਛਾਰਗ ਹੈ ਤੇ ਦੇਵਪੁਰ ਛਾਰਗ ਮੁੱਢਲੀ ਕਿਤਾਬ ਆ, ਇੱਦਾਂ ਹੀ ਚੇਤਨ ਕਲਮਾਂ ਜੇ ਕੋਈ ਕਵੀ ਆ ਲੇਖਕ ਲਿਖਦਾ ਆ, ਤੇ ਤਰਕ ਦੀ ਸਾਣ ਤੇ ਕਿਤਾਬ ਆ, ਤੁਹਾਡੀ ਰਾਸ਼ੀ ਕੀ ਕਹਿੰਦੀ ਆ, ਜੋਤਿਸ਼ ਝੂਠ ਬੋਲਦਾ ਆ, ਤੇ ਦੇਵਦੈਨ ਤੇ ਰੂਹਾਂ, ਭੂਤਾਂ ਵਾਲੀ ਹਵੇਲੀ ਨਾਵਲ ਆ, ਤੇ ਹੋਰ ਇੱਦਾਂ ਦੀਆਂ ਵੱਖ-ਵੱਖ ਕਿਤਾਬਾਂ ਜਿਹੜੀਆਂ ਉਹ ਪੜ੍ਹ ਕੇ ਬੰਦੇ ਦਾ ਜਿਹੜਾ ਰੁਚੀ ਬਣਦੀ। ਤਰਕਸ਼ੀਲ ਮੈਗਜ਼ੀਨ ਲਗਾਤਾਰ ਛਪਦਾ ਹੈ ਸਾਡਾ, ਜਿਹੜਾ ਪੰਜਾਬ ਦੇ ਵਿੱਚ ਵੱਧ ਗਿਣਤੀ 'ਚ ਇਹ ਤਰਕਸ਼ੀਲ ਮੈਗਜ਼ੀਨ ਹੈ ਜਿਹੜਾ ਇਹ ਪੰਜ ਮਹੀਨੇ ਬਾਅਦ ਛਪਦਾ ਆ ਤੇ ਲੋਕਾਂ ਦੇ ਹੱਥਾਂ 'ਚ ਜਾਂਦਾ ਤੇ ਪੜ੍ਹ ਕੇ ਇਹਦੇ ਨਾਲ ਪਹਿਲਾਂ ਮੁੱਢਲੇ ਰੂਪ 'ਚ ਅਗਲਾ ਜੁੜੇ, ਇਹਦੇ ਆਰਟੀਕਲ ਪਤਾ ਲੱਗ ਜਾਂਦੇ ਕਿਸ ਲੈਵਲ ਦੇ ਆ, ਫਿਰ ਅਗਲਾ ਆਪ ਲਿਖ ਸਕਦਾ।
ਹੂੰ ਇਹ ਦੋ ਮਹੀਨੇ ਪ੍ਰਿੰਟ ਮੀਡੀਆ ਨਾਲ ਤੁਸੀਂ ਜੁੜੇ ਹੋ ਤੇ ਜਿਸ ਤਰ੍ਹਾਂ ਕਿ ਲੋਕਾਂ ਦੀ ਵਿਜ਼ੂਅਲ ਜਾਂ ਕਹਿ ਲਓ ਕਿ ਸੋਸ਼ਲ ਮੀਡੀਆ ਨੂੰ ਰੁਝਾਨ ਵੱਧ ਗਿਆ, ਤੇ ਕੀ ਹੁਣ ਇਹਦੇ ਨਾਲ ਇਹਨਾਂ ਦਿਨਾਂ ਵਿੱਚ ਪੜ੍ਹਨ ਦੀ ਮਤਲਬ ਹਾਰਡ ਕਾਪੀ ਨੂੰ ਪੜ੍ਹਨ ਦੀ ਬਜਾਏ ਕੀ ਮਤਲਬ ਲੋਕਾਂ ਦਾ ਰੁਝਾਨ ਇਹ ਤਾਂ ਨਹੀਂ ਕੋਈ ਘੱਟ ਗਿਆ ਇੱਧਰ ਨੂੰ?
ਹਾਂਜੀ ਹਾਂਜੀ। ਨਹੀਂ, ਘਟਿਆ ਨਹੀਂ ਹੈਗਾ, ਕਿਤਾਬ ਤਾਂ ਵੱਡੀ ਮਾਤਰਾ 'ਚ ਵਿਕ ਰਹੀ ਆ, ਛਪ ਰਹੀ ਆ, ਲੋਕ ਖਰੀਦਦੇ ਆ, ਪਰ ਜਿਹੜਾ ਪਾਠਕ ਦੂਜੇ ਪਾਸੇ ਵੀ ਵਧਿਆ ਆ, ਉਹ ਉੱਧਰ ਸੋਸ਼ਲ ਮੀਡੀਆ ਤੇ ਪੜ੍ਹਨ 'ਚ ਵੀ ਪਾਠਕ ਤਾਂ ਵਧਿਆ ਆ ਤੇ ਪਾਠਕ ਇੱਧਰ ਵੀ ਵੱਧ ਵਧਿਆ, ਇਹ 'ਚ ਕੋਈ ਹੈ ਨਹੀਂ, ਕਿਤਾਬ ਵੱਡੀ ਮਾਤਰਾ 'ਚ ਵਿਕ ਰਹੀ ਆ, ਛਪ ਰਹੀ ਆ, ਤੇ ਇਹਦਾ ਮਤਲਬ ਮੰਗ ਹੈਗੀ ਤਾਂ ਹੀ ਵੱਧ ਰਹੀ ਆ।
ਠੀਕ ਆ, ਮੰਗ ਹੈਗੀ ਆ। ਮਤਲਬ ਸਾਹਿਤ ਦੀ ਜਿਹੜੀ ਹੈਗੀ ਆ ਮਾਰਕੀਟਿੰਗ ਜਾਂ ਸਾਹਿਤ ਦਾ ਜਿਹੜਾ ਕਸਟਮਰ ਆ ਜਾਂ ਰੀਡਰ ਆ, ਉਹ ਕੰਟੀਨਿਊਸਲੀ ਸਟੈਂਡ ਬਾਈ ਉੱਥੇ ਦੇ ਉੱਥੇ ਹੀ ਆ।
ਹਾਂ, ਵਧਿਆ ਹੀ ਅੱਗੇ ਨਾਲੋਂ, ਘਟਿਆ ਨਹੀਂ।
ਅੱਛਾ, ਪਿੰਡਾਂ ਦੇ ਵਿੱਚ ਹੁਣ ਠੀਕ ਹੈ, ਪਿੰਡਾਂ ਵਿੱਚ ਜਿਸ ਤਰ੍ਹਾਂ ਹੁਣ ਨਵੀਆਂ ਪੰਚਾਇਤਾਂ ਬਣੀਆਂ, ਤੁਸੀਂ ਜਿੱਦਾਂ ਆਪਣੀ ਵੈਨ ਨੂੰ ਪਬਲਿਕ ਪਲੇਸਿਸ ਤੇ ਲੈ ਕੇ ਜਾਂਦੇ ਹੋ ਆਪਣੇ ਲੈਵਲ ਤੇ, ਲੇਕਿਨ ਪਿੰਡਾਂ 'ਚ ਨਵੀਆਂ ਪੰਚਾਇਤਾਂ ਬਣੀਆਂ, ਨਵੇਂ ਮੁੰਡੇ ਸਰਪੰਚ ਬਣੇ ਆ ਤੇ ਉਹ ਸੋਚਦੇ ਆ ਕਿ ਚਲੋ ਇਹੋ ਜਿਹਾ ਕੁਛ ਨਵੀਂ ਚੀਜ਼ ਕਰੀਏ ਤਾਂ ਆਪਣੇ ਪਿੰਡ 'ਚ ਬੁਲਾਈਏ। ਜੇਕਰ ਤੁਹਾਨੂੰ ਕੋਈ ਬੁਲਾਉਣਾ ਚਾਹੇ ਤਾਂ ਕਿੱਦਾਂ ਬੁਲਾ ਸਕਦਾ ਤੇ ਉਹਦਾ ਪਲੱਸ ਆਪਣਾ ਸੰਪਰਕ ਨੰਬਰ ਵੀ।
ਸਾਡੇ ਪੰਜਾਬ ਦੇ ਵਿੱਚ ਹਰੇਕ ਸ਼ਹਿਰ ਦੇ ਵਿੱਚ ਲਗਭਗ ਯੂਨਿਟ ਬਣੀ ਆ, ਇਕਾਈ ਆ, ਪੰਜਾਬ 'ਚ ਸਾਰੇ ਨੋਨ ਲੋਕ ਹੈਗੇ ਆ, ਜਾਣੂ ਆ। ਤੇ ਸਾਡਾ ਨੰਬਰ ਆ ਜਿਹੜਾ ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ ਅਸੀਂ ਇਲਾਕੇ ਦੇ ਇਸ ਇਲਾਕੇ ਦੀ ਜੇ ਗੱਲ ਕਰੀਏ ਤਾਂ ਅਠਾਨਵੇਂ ਸੱਤ ਸੌ ਇੱਕੀ ਇੱਕੀ ਨੌ ਸੌ ਅਠਵੰਜਾ, ਚੁਰਾਨਵੇਂ ਸੱਤ ਛਿਆਸੀ ਪਝੱਤਰ ਪੰਜ ਛਿਹੱਤਰ, ਚੁਰਾਨਵੇਂ ਇੱਕ ਛਿਹੱਤਰ ਅਠਾਹਠ ਨੌ ਸੌ ਪੰਦਰਾਂ, ਚੁਰਾਨਵੇਂ ਛੇ ਸੌ ਇਕਤਾਲੀ ਤੇਈ ਤਿੰਨ ਸੌ ਇੱਕੀ ਸਾਡੇ ਜ਼ੋਨ ਪ੍ਰਧਾਨ ਸਤਪਾਲ ਸੋਹ ਹੈਗੇ ਆ। ਇੱਥੇ ਲੋਕਲ ਸਾਥੀ ਸਾਡੇ ਮਾਸਟਰ ਨਰੇਸ਼ ਜੀ ਭੰਮੀਆਂ ਜੀ, ਸਤਨਾਮ ਸਿੰਘ, ਗੁਰਨਾਮ ਸਿੰਘ, ਮਾਸਟਰ ਰਾਜਕੁਮਾਰ ਜੀ ਜਥੇਬੰਦਕ ਮੁਖੀ ਆ, ਤੇ ਹੋਰ ਸਾਥੀ ਬਹੁਤ ਸਾਰੇ ਜਿਹੜੇ ਉਹ ਕੰਮ ਕਰਦੇ ਸਾਡੇ ਨਾਲ, ਉਹਨਾਂ ਨਾਲ ਸੰਪਰਕ ਕਰ ਸਕਦੇ ਆ। ਜਿੱਥੇ ਕੋਈ ਮੇਲਾ ਹੋਵੇ, ਕੋਈ ਵੱਡਾ ਭਾਰਾ ਜਨਤਕ ਪ੍ਰੋਗਰਾਮ ਹੈ, ਜਿੱਥੇ ਲੋਕਾਂ ਦਾ ਇਕੱਠ ਹੁੰਦਾ, ਉੱਥੇ ਅਸੀਂ ਸਾਨੂੰ ਪਤਾ ਲੱਗ ਜਾਂਦਾ ਆਪ ਵੀ ਜ਼ੋਨ ਲੈ ਜੀਦੀ ਹੈ ਵੈਨ। ਜੇ ਕੋਈ ਡਿਮਾਂਡ ਕਰਦਾ ਤਾਂ ਉੱਥੇ ਸੱਦੇ ਤੇ ਵੀ ਉੱਥੇ ਭੇਜ ਦਈਦੀ ਆ।
ਜਿਸ ਤਰ੍ਹਾਂ ਚੁਣੌਤੀਆਂ ਦੀ ਗੱਲ ਕਰੀਏ, ਕੰਮ ਕਰਦੇ ਨੂੰ ਸਭ ਤੋਂ ਵੱਡੀ ਮੁਸ਼ਕਲ ਪਹਿਲਾਂ ਸਮਿਆਂ 'ਚ ਕਿਹੜੀ ਆਈ ਸੀ, ਕੀ ਉਹ 'ਚ ਕੋਈ ਘਟੀ ਆ ਜਾਂ ਸਟੈਂਡ ਬਾਈ ਆ, ਤੇ ਜਾਂ ਅੱਜ ਕੋਈ ਨਵੀਂ ਕੋਈ ਪੈਦਾ ਹੋ ਗਈ?
ਚੁਣੌਤੀਆਂ ਦੇਖੋ, ਜਿਹੜੀਆਂ ਸੰਘਰਸ਼ੀਲ ਜਥੇਬੰਦੀਆਂ ਹੁੰਦੀਆਂ ਜਾਂ ਲੋਕਾਂ ਦਾ ਸੋਚਣ ਢੰਗ ਬਦਲਣ ਦੇ ਲਈ ਯਤਨਸ਼ੀਲ ਹੁੰਦੀਆਂ ਆ, ਕੰਮ ਕਰਦੀਆਂ ਆ, ਉਹਨਾਂ ਦਾ ਚੁਣੌਤੀਆਂ ਦਾ ਹਰ ਸਮੇਂ ਹੀ ਸਾਹਮਣਾ ਕਰਨਾ ਪੈਂਦਾ ਹੀ ਰਹਿੰਦਾ, ਸਮੇਂ ਸਮੇਂ ਸਿਰ ਕਰਦੇ ਗੁਜ਼ਰਦੇ ਰਹਿੰਦੇ ਆ। ਪਰ ਇੱਦਾਂ ਦਾ ਵੀ ਕੋਈ ਨਹੀਂ ਕਿ ਆਪਾਂ ਜੀਵਨ ਨੂੰ ਸਹੀ ਢੰਗ ਨਾਲ ਚਲਾਉਣਾ ਤੇ ਲੋਕਾਂ ਨੂੰ ਦੱਸਦੇ ਹਾਂ ਤਾਂ ਅਸੀਂ ਇੱਦਾਂ ਜੀਵਨ ਨੂੰ ਜੀਣੇ ਆ। ਵਿਗਿਆਨਕ ਨਜ਼ਰੀਏ ਤੋਂ ਅਸੀਂ ਆਪਣੀ ਲਾਈਫ ਨੂੰ ਜੀਣੇ ਆ, ਲੋਕਾਂ ਦੇ ਸਾਹਮਣੇ ਅਸੀਂ ਇੱਕ ਰੋਲ ਮਾਡਲ ਕਹਿ ਲਈਏ ਜਾਂ ਉਹਦੇ ਨਮੂਨੇ ਦੀ ਜ਼ਿੰਦਗੀ ਜੀਣੇ ਆ। ਤਰਕਸ਼ੀਲਤਾ ਇੱਕ ਜੀਵਨ ਜਾਂਚ ਆ, ਅਸੀਂ ਤਾਂ ਉਹਨੂੰ ਜਿਊਣ ਦੀਆਂ ਹਾਲਤਾਂ ਨੂੰ ਦੱਸਦੇ ਹਾਂ ਵੀ ਆਪਣੀ ਸੋਹਣੀ ਦੇ ਆਪ ਮਾਲਕ ਬਣੋ। ਹੱਥਾਂ ਤੇ ਮੱਥੇ ਦੀਆਂ ਲਕੀਰਾਂ 'ਚ ਕੁਛ ਨਹੀਂ ਲਿਖਿਆ, ਕਿਸਮਤ ਦੇ ਅਸੀਂ ਝਮੇਲੇ 'ਚ ਨਹੀਂ ਉਹਨੂੰ ਪਾਉਂਦੇ। ਅਸੀਂ ਤਾਂ ਕਹਿੰਦੇ ਵੀ ਆਪਣੀ ਹੋਣੀ ਦਾ ਆਪ ਮਾਲਕ ਬੰਦਾ ਬਣੇ, ਸੋਚਣ ਢੰਗ ਆਪਣਾ ਵਿਗਿਆਨਕ ਬਣਾਵੇ।
ਆਪਣਾ ਤੁਸੀਂ ਖੁਦ ਇਸ ਸੰਸਥਾ ਨਾਲ ਕਿ- ਕਿਹੜੇ ਸੰਨ ਵਿੱਚ ਮਤਲਬ ਜੁੜੇ ਸੀਗੇ?
ਅਸੀਂ ਇੱਥੇ ਗੜ੍ਹਸ਼ੰਕਰ ਦੇ ਵਿੱਚ ਉੱਨੀ ਸੌ ਨੱਬੇ ਤੋਂ ਬਾਅਦ ਯੂਨਿਟ ਬਕਾਇਦਾ ਰੂਪ 'ਚ ਬਣਾਈ ਸੀਗੀ।
ਚੌਂਤੀ ਸਾਲ ਹੋ ਗਏ ਆ, ਤਾਂ ਚੌਂਤੀ ਸਾਲਾਂ 'ਚ ਕੋਈ ਇੱਕ ਇਹੋ ਜਿਹਾ ਵਾਕਿਆ ਜਿੱਥੇ ਕਈ ਵਾਰ ਨਾ ਪੇਚਾ ਫਸ ਗਿਆ ਤੇ ਕਦੇ ਇਦਾਂ ਹੋਇਆ ਕਿ ਕਿਸੇ ਨਾਲ ਕੋਈ ਕੋਈ ਮੈਨਾ ਮਾਨੂ ਤੋਂ ਉਹਦਾ ਫਿਰ ਉਹਨੂੰ ਮਨਾਇਆ ਹੋਵੇ ਕਿਸੇ ਗੱਲ ਤੇ, ਕੋਈ ਏਦਾਂ ਦੀ ਕੋਈ ਘਟਨਾ?
ਹਾਂ। ਨਹੀਂ, ਪੇਚੇ ਵਾਲੀ ਤਾਂ ਕੋਈ ਏਦਾਂ ਦੀ ਗੱਲ ਨਹੀਂ ਹੈ। ਜੇ ਹੁਣ ਐਵੇਂ ਕਿਸੇ ਨੇ ਆਪੇ ਫਸੀ ਜਾਣਾ ਤਾਂ ਉਹਦਾ ਮੈਂ ਕਹਿ ਨਹੀਂ ਸਕਦਾ ਹੁੰਦਾ, ਪਰ ਏਦਾਂ ਵੀ ਸਮੇਂ ਸਮੇਂ ਸਿਰ ਜਦੋਂ ਸੰਸਥਾ ਹੋਂਦ 'ਚ ਆਈ ਆ, ਉਦੋਂ ਜਿਹੜੇ ਉਹ ਸਾਧਾਂ ਚੇਲਿਆਂ ਦੀਆਂ ਜਿਹੜੀਆਂ ਘਟਨਾਵਾਂ ਇੱਦਾਂ ਦੀਆਂ ਹੁੰਦੀਆਂ ਸੀਗੀਆਂ ਵੀ ਉਦੋਂ ਸੁਸਾਇਟੀ ਮਿੰਟ 'ਚ ਹਰਕਤ 'ਚ ਆ ਕੇ ਉਸ ਪਿੰਡ 'ਚ ਜਾ ਕੇ ਉਹਦੇ ਲਾਗੇ ਛਾਗੇ ਪਿੰਡ ਦੇ ਵਿੱਚ ਜਿੱਥੇ ਵੀ ਹੁੰਦਾ ਸੀਗਾ ਜਾਂ ਜਿੱਥੇ ਕਿਤੇ ਉਹਦਾ ਪ੍ਰੋਗਰਾਮ ਹੁੰਦਾ, ਉੱਥੇ ਲਾਗੇ ਸੁਸਾਇਟੀ ਆਪਣਾ ਪ੍ਰੋਗਰਾਮ ਕਰਦੀ ਰਹੀ, ਚੁਣੌਤੀਆਂ ਵਾਲੀ ਹਾਲਤਾਂ 'ਚ ਕਰਦੇ ਰਹੇ ਆ।
ਹਾਂ, ਕਿਹੜੀ ਕੋਈ ਕੋਈ ਖਾਸ ਦੀ ਘਟਨਾ?
ਚੈਲੰਜ ਕਰਨਾ, ਚੁਣੌਤੀ ਉਹਦੀ ਦੇਣੀ ਤਰਕਸ਼ੀਲ ਸੁਸਾਇਟੀ ਵੱਲੋਂ ਜਿਹੜਾ ਇਨਾਮ ਰੱਖਿਆ ਆ ਪੰਜ ਲੱਖ ਰੁਪਏ ਦਾ ਅਸੀਂ ਇਨਾਮ ਕੀਤਾ ਹੁਣ ਇਸ ਵੇਲੇ, ਤੇ ਉਹ ਕੋਈ ਵੀ ਬੰਦਾ ਤੇਈ ਸ਼ਰਤਾਂ ਰੱਖੀਆਂ ਆ।
ਹੂੰ ਉਹ ਪੰਜ ਲੱਖ ਦਾ ਇਨਾਮ ਕੀ ਚੀਜ਼ ਹੈ? ਤੇਈ ਸ਼ਰਤਾਂ।
ਹਾਂ, ਸੁਸਾਇਟੀ ਦੀਆਂ ਤੇਈ ਸ਼ਰਤਾਂ ਰੱਖੀਆਂ ਵੀ ਜਿੱਦਾਂ ਉਹ ਕੋਈ ਵੀ ਬੰਦਾ ਉਹਨੂੰ ਉਹਨਾਂ 'ਚੋਂ ਇੱਕ ਵੀ ਸ਼ਰਤ ਜਿੱਤ ਕੇ ਦਿਖਾ ਦੇਵੇ ਤਾਂ ਪੰਜ ਲੱਖ ਰੁਪਈਆ ਉਹਨੂੰ ਸੁਸਾਇਟੀ ਦਿੰਦੀ ਆ।
ਹੂੰ
ਦਸ ਹਜ਼ਾਰ ਨਾਮ ਇਸੇ ਕੰਮ ਦਾ ਰੱਖਿਆ ਹੈ ਵੀ ਜਿੱਦਾਂ ਹੁਣ ਅਸੀਂ ਕਹਿੰਦੇ ਕੋਈ ਬੰਦਾ ਕਹਿੰਦਾ ਭੂਤ ਪ੍ਰੇਤ ਹੁੰਦੇ ਆ, ਅਸੀਂ ਕਹਿੰਦੇ ਵੀ ਉਹ ਉਹਦੀ ਹੋਂਦ ਜਿਹੜੀ ਆ ਉਹਨੂੰ ਪ੍ਰਗਟ ਕਰਕੇ ਦੱਸ ਸਕਦਾ ਹੋਵੇ ਸਾਡੇ ਸ਼ਰਤ ਦੇ ਮੁਤਾਬਕ, ਅਸੀਂ ਉਹਨੂੰ ਪੁੱਛਾਂਗੇ ਤਾਂ ਉਹਨੂੰ ਉਹਨੂੰ ਅਸੀਂ ਪੁੱਛਾਂਗੇ।
ਹੂੰ ਪ੍ਰਮਾਣਿਤ ਕਰੇ, ਠੀਕ ਆ।
ਜਾਂ ਕੋਈ ਬੰਦਾ ਜਿੱਦਾਂ ਆਪਣਾ ਕੱਟਿਆ ਗਿਆ ਆਪਣੀ ਜਾਦੂ ਸ਼ਕਤੀ ਦੇ ਨਾਲ, ਕੋਈ ਕਹਿੰਦਾ ਵੀ ਜਾਦੂ ਹੁੰਦਾ ਆ, ਉਹਦੇ ਦਾਅਵਾ ਕਰ, ਅਸੀਂ ਉਹਨੂੰ ਰੱਦ ਕਰਦੇ।
ਹੂੰ ਏਦਾਂ ਦੀਆਂ ਜਿਹੜੀਆਂ ਜਾਦੂ ਵਾਲੀਆਂ ਗੱਲਾਂ ਇਹ ਤਾਂ ਕਾਫੀ ਘਟ ਗਈਆਂ ਪੰਜਾਬ ਦੇ ਵਿੱਚ, ਮੈਂ ਕਿਹਾ ਹੁਣ ਪਿੱਛੇ ਨੂੰ।
ਫਰਕ ਪਿਆ। ਅਸੀਂ ਤਾਂ ਆਪ ਸਾਡੇ ਸਾਥੀ ਸਕੂਲਾਂ ਕਾਲਜਾਂ 'ਚ ਜਾ ਕੇ ਅਸੀਂ ਜਾਦੂ ਦੀ ਕਿੱਟ ਵੀ ਕੋਲ ਰੱਖੀ ਦੀ ਆ, ਜਾਦੂ ਦੇ ਟ੍ਰਿਕ ਕਰਕੇ ਦੱਸਦੇ ਆ ਵੀ ਜਾਦੂ ਇੱਕ ਧੋਖਾ ਹੈ, ਹੱਥ ਦੀ ਸਫਾਈ ਆ। ਲੋਕਾਂ ਦਾ ਸੋਚਣ ਢੰਗ ਵਿਗਿਆਨਕ ਬਣਾਉਣ ਲਈ ਇਹ ਆਈਟਮਾਂ ਰੱਖੀਆਂ। ਇਹ ਮਕੈਨੀਕਲ ਆਈਟਮ ਆ ਜਾਂ ਕੋਈ ਕੈਮੀਕਲ ਰਲਾ ਕੇ ਉਹਨੂੰ ਜਾਦੂ ਪੇਸ਼ ਕਰ ਦਿੰਦੇ ਆ।
ਇੱਦਾਂ ਦੀਆਂ ਆਈਟਮਾਂ ਅਸੀਂ ਆਪ ਬਣਾ ਕੇ ਲੋਕਾਂ ਨੂੰ, ਸਾਡੇ ਬੰਦੇ ਸਾਥੀ ਸਾਡੇ ਪੇਸ਼ ਕਰਦੇ ਆ, ਦੱਸਦੇ ਵੀ ਜਾਦੂ ਨਹੀਂ ਹੈ, ਉਹਨੂੰ ਰੱਦ ਕਰਦੇ ਆ ਵੀ ਤੁਸੀਂ ਆਪ ਪ੍ਰੈਕਟਿਸ ਕਰਕੇ ਆਪ ਵੀ ਕਰ ਸਕਦੇ, ਹੱਥ ਦੀ ਸਫਾਈ ਆ, ਪ੍ਰੈਕਟਿਸ ਕਰਕੇ ਕੋਈ ਵੀ ਸਾਥੀ ਉਹ ਕਰ ਸਕਦਾ ਹੈ।
ਹੂੰ ਹੂੰ ਹੱਥ ਦੀ ਸਫਾਈ, ਹੱਥ ਦੀ ਸਫਾਈ ਹੈ। ਠੀਕ ਹੈ ਜੀ।
ਦੱਸਦੇ
ਤੇ ਹੁਣ ਇਹ ਕਿੰਨੇ ਦਿਨ ਵੈਨ ਇੱਥੇ ਰਹੇਗੀ ਨਵਾਂ ਸ਼ਹਿਰ ਜ਼ੋਨ 'ਚ?
ਇਹਦਾ ਨਵੇਂ ਸ਼ਹਿਰ ਜ਼ੋਨ ਦੇ ਵਿੱਚ ਸਕੂਲਾਂ ਦੀ ਡਿਮਾਂਡ ਦੇ ਮੁਤਾਬਕ ਹੀ ਆ, ਇਕਾਈਆਂ ਕਿੰਨੇ ਕਿੰਨੇ ਕੁ ਦਿਨ ਰੱਖਦੀਆਂ, ਜਿੱਦਾਂ ਹਰੇਕ ਇਕਾਈ ਦੋ ਚਾਰ ਦਿਨ ਰੱਖ ਕੇ ਅੱਗੇ ਤੋਰ ਦਿੰਦੀ ਆ।
ਇੱਕ ਜਾਂਦੇ ਜਾਂਦੇ ਆਖਰੀ ਸਵਾਲ ਇਹ ਸੀਗਾ ਕਿ ਜੋ ਪ੍ਰਿੰਟ ਹੁੰਦਾ ਬੁੱਕਸ ਤੇ, ਉਹ ਪ੍ਰਿੰਟ ਤੇ ਦਿੰਦੇ ਹੋ ਜਾਂ ਕੁਛ ਲੈਸ ਦਿੰਦੇ ਹੋ?
ਪ੍ਰਿੰਟ ਤੇ ਨਹੀਂ ਦਿੰਦੇ, ਜਿੱਦਾਂ ਸਾਹਿਤ ਵੈਨ ਆ, ਜਿਹੜਾ ਕੋਈ ਹਜ਼ਾਰ ਰੁਪਏ ਤੋਂ ਵੱਧ ਮਾਤਰਾ 'ਚ ਸਾਹਿਤ ਲੈਂਦਾ ਹੈ ਜਾਂ ਪੰਜ ਸੌ ਕੁਛ ਏਦਾਂ ਕੁਛ ਜਿਹੜਾ ਵੱਧ ਮਾਤਰਾ ਲੈਂਦਾ, ਤੇ ਉਹਦਾ ਅਸੀਂ ਵੀਹ ਪਰਸੈਂਟ ਤੀਹ ਪਰਸੈਂਟ ਉਹਦੇ ਹਿਸਾਬ ਨਾਲ ਵਿੱਦਿਅਕ ਅਦਾਰਿਆਂ ਨੂੰ, ਸਕੂਲ ਲਾਇਬ੍ਰੇਰੀਆਂ ਨੂੰ, ਹੋਰ ਉਹਨਾਂ ਨੂੰ ਲੈਸ ਵੀ ਦੇਈਦਾ ਆ।
ਮੱਦਾਂ ਮੱਦਾਂ ਰੱਖੀਆਂ ਆਪਣੀਆਂ। ਠੀਕ ਹੈ ਜੀ।
ਜ਼ਰੂਰੀ ਨਾ ਪੜ੍ਹਨ ਦਾ ਚਾਹਵਾਨ ਹੋਵੇ, ਉਹਦੇ ਮੁਤਾਬਕ ਉਹਨੂੰ ਫਿਰ ਵੱਡੀ ਮਾਤਰਾ ਜਿੰਨਾ ਕੁ ਖਰੀਦਦਾ
ਮਤਲਬ ਜੇ ਬੁੱਕਸ ਬਲਕ ਵਿੱਚ ਲੈਂਦਾ ਤਾਂ ਉਹਨੂੰ ਲੈਸ ਵੀ ਦੇ ਦਿੰਦੇ ਹੋ, ਪਰ ਜੇ ਕੋਈ ਇੱਕ ਅੱਧੀ ਖਰੀਦਦਾ ਫਿਰ ਉਹਨੂੰ ਪ੍ਰਿੰਟ ਤੇ ਮਿਲੇ।
ਲੈਸ ਵੀ ਦਿੰਦੇ ਆ। ਉਹ ਫਿਰ ਪ੍ਰਿੰਟ ਤੇ ਜਾਂ ਉਹਦਾ ਪੰਜ ਦਸ ਰੁਪਏ ਜੋ ਘੱਟ ਹੋਵੇ ਉਹਦੇ ਮੁਤਾਬਕ ਕਰ ਦਾਂਗੇ।
ਸੋ ਜੋਗਿੰਦਰ ਕੁੱਲੇ ਜੀ ਨਾਲ ਕੀਤੀਆਂ ਹੋਈਆਂ ਗੱਲਾਂ ਬਾਤਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ, ਤੇ ਜੇਕਰ ਕਿਸੇ ਨੇ ਆਪਣੇ ਇਲਾਕੇ ਵਿੱਚ ਇਸ ਵੈਨ ਨੂੰ ਜਾਂ ਆਪਣੇ ਸਕੂਲ ਵਿੱਚ ਜਾਂ ਕਿਸੇ ਆਪਣੇ ਪਿੰਡ ਵਿੱਚ ਇਸ ਵੈਨ ਨੂੰ ਸੱਦਣਾ ਹੋਵੇ, ਬੁਲਾਉਣਾ ਹੋਵੇ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਇਹਨਾਂ ਨੇ ਨੰਬਰ ਆਪਣੀ ਵੀਡੀਓ ਵਿੱਚ ਦਿੱਤਾ ਸੀ। ਮੈਂ ਇੱਕ ਵਾਰ ਫਿਰ ਇਹਨਾਂ ਨੂੰ ਕਹਾਂਗਾ ਕਿ ਆਪਣਾ ਨੰਬਰ ਜ਼ਰੂਰ ਦੱਸਣ ਜਾਂਦੇ ਜਾਂਦੇ ਜੀ।
ਮੇਰਾ ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸੌ ਇੱਕੀ ਇੱਕੀ ਨੌ ਸੌ ਅਠਵੰਜਾ ਤੇ ਚੁਰਾਨਵੇਂ ਸੱਤ ਛਿਆਸੀ ਪਝੱਤਰ ਪੰਜ ਛਿਹੱਤਰ। ਤਰਕਸ਼ੀਲ ਸੁਸਾਇਟੀ ਦਾ ਜਿਹੜਾ ਮੁੱਖ ਦਫ਼ਤਰ ਦਾ ਸਾਡਾ ਨੰਬਰ ਆ ਉਹ ਹੈਗਾ ਅਠਾਨਵੇਂ ਸੱਤ ਸੌ ਉਣਹੱਤਰ ਤਰਵੰਜਾ ਪੰਜ ਇਕਾਹਠ, nine eight seven six nine five three five six one.
ਸੋ ਇਹਨਾਂ ਨਾਲ ਸੰਪਰਕ ਕਰਕੇ ਇਹ ਤਰਕ ਤੇ ਆਧਾਰਿਤ ਜੋ ਸਾਹਿਤ ਹੈ ਉਸ ਨੂੰ ਨਵੇਂ ਬੱਚਿਆਂ ਨੂੰ ਖਾਸ ਕਰਕੇ ਬਿਲਕੁਲ ਜ਼ਰੂਰ ਪੜ੍ਹਨਾ ਚਾਹੀਦਾ ਵਾ, ਤਾਂ ਜੋ ਤਰਕ ਤੇ ਆਧਾਰ ਤੇ ਸਾਡੀ ਸੋਚ ਹੋਵੇ। ਵਹਿਮਾਂ ਭਰਮਾਂ ਤੇ ਪਖੰਡਵਾਦ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਆ ਔਰ ਜੋ ਰੂੜੀਵਾਦੀ ਵਿਚਾਰਾਂ ਨਾਲ ਚੱਲਦੇ ਆ ਕਿ ਇੱਕ ਵਿਚਾਰ ਬਣ ਗਿਆ ਬਸ ਉਸ ਨੂੰ ਫੋਲੋ ਕਰੀ ਜਾਂਦੇ, ਉਹ ਤੋਂ ਬਾਹਰ ਨਿਕਲਣ ਦੇ ਲਈ ਤਰਕ ਤੇ ਆਧਾਰਿਤ ਸੋਚ ਹੋਣੀ ਬੜੀ ਜ਼ਰੂਰੀ ਹੈ, ਸਮੇਂ ਦੀ ਮੰਗ ਆ। ਤੇ ਤਰਕਸ਼ੀਲ ਸੁਸਾਇਟੀ ਦੀ ਸਮੁੱਚੀ ਟੀਮ ਵਧਾਈ ਦੀ ਪਾਤਰ ਆ ਜੋ ਚਾਲੀ ਸਾਲ ਤੋਂ ਇਹ ਕੰਮ ਕਰ ਰਹੀ ਆ। ਜਦ ਫਿਰ ਕਦੇ ਇਸ ਤੋਂ ਇਲਾਵਾ ਕੁਝ ਹੋਰ ਵੀ ਇਹਨਾਂ ਦੀਆਂ ਸਮਾਜ ਨੂੰ ਸੇਵਾਵਾਂ ਰਹਿੰਦੀਆਂ ਨੇ, ਮੈਂ ਚਾਹਾਂਗਾ ਉਹ ਵੀ ਦੱਸਣ ਜੀ।
ਸਰੀਰਦਾਨ, ਅੰਗਦਾਨ, ਖੂਨਦਾਨ ਉਹਦੇ ਬਾਰੇ ਵੀ ਕਰਾਂ। ਵੱਖ-ਵੱਖ ਸੇਵਾਵਾਂ ਸਾਡੇ, ਜਿੱਦਾਂ ਅਸੀਂ ਆਪਣਾ ਕਲਚਰ ਦੇ ਵਿੱਚ ਸਮਾਜ ਸਮਾਜਿਕ ਸੱਭਿਆਚਾਰਕ ਤਬਦੀਲੀ ਜਿਹੜੀ ਬਹੁਤ ਵੱਡੀ ਆ, ਵੀ ਜਿਹਦੇ ਵਿੱਚ ਤਰਕਸ਼ੀਲ ਸੁਸਾਇਟੀ ਨੇ ਸਾਡੇ ਕ੍ਰਿਸ਼ਨ ਬਰਗਾੜੀ ਜੀ ਹੋਏ ਆ ਸੂਬਾ ਪ੍ਰਧਾਨ ਜਿਹੜੇ, ਉਹਨਾਂ ਦਾ ਜਿਹੜਾ ਸਰੀਰ ਆ ਪਹਿਲੇ ਸਰੀਰਦਾਨੀ ਹੋਏ ਆ, ਜਿਨ੍ਹਾਂ ਦਾ ਸਰੀਰ ਜਿਹੜਾ ਮ੍ਰਿਤਕ ਦੇਹ ਸੀਗੀ ਉਹ ਸੀ ਐਮ ਸੀ ਨੂੰ ਖੋਜ ਕਾਰਜਾਂ ਲਈ ਡੋਨੇਟ ਕੀਤੀ ਗਈ। ਉਸ ਤੋਂ ਬਾਅਦ ਲੰਬੀ ਗਿਣਤੀ ਆ ਹੁਣ ਸਾਥੀਆਂ ਦੀ, ਬਹੁਤ ਸਾਰੇ ਜਿਹੜੇ ਸਰੀਰ ਆ ਅਸੀਂ ਉਹਨਾਂ ਨੂੰ ਆਪਣੇ ਬਾਡੀ ਡੋਨੇਸ਼ਨ ਕਰਕੇ ਖੋਜ ਕਾਰਜਾਂ ਲਈ ਦਿੰਦੇ ਆ। ਖੂਨਦਾਨ, ਅੰਗਦਾਨ ਸਾਡੇ ਆ ਗੜ੍ਹਸ਼ੰਕਰ ਤੋਂ ਹੀ ਹੈੱਡ ਕਾਂਸਟੇਬਲ ਕਾਫੀ ਸਾਥੀ ਹੋਏ ਆ।
ਆਪਣੇ ਇਲਾਕੇ ਚੋਂ ਕਾਫੀ ਗਈਆਂ।
ਹਾਂਜੀ।
ਸੋ ਉਮੀਦ ਕਰਦੇ ਹਾਂ ਜੀ ਕੀਤੀ ਹੋਈ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਕੁਲਿਆਲ ਜੀ ਤੋਂ ਫੇਰ ਕਦੇ ਸਮਾਂ ਮਿਲਿਆ ਤਾਂ ਜ਼ਰੂਰ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਸਰੀਰ ਦਾਨ ਔਰ ਅੰਗਦਾਨ ਜਿਹੜੇ ਹੈਗੇ ਆ, ਇਸ ਵਿਸ਼ੇ ਤੇ ਅਲੱਗ ਤੋਂ ਵੀਡੀਓ ਲੈ ਕੇ ਆਵਾਂਗੇ, ਕਿਉਂਕਿ ਉਹਦੇ ਵਿੱਚ ਕਈ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਬਾਅਦ 'ਚ ਸਾਹਮਣੇ ਆਉਂਦੀਆਂ, ਉਸ ਤੇ ਅਲੱਗ ਵੀਡੀਓ ਕਰਾਂਗੇ। ਸਾਡੇ ਨਾਲ ਜੁੜੇ ਹੋ, ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।